ਹਾਂਜੀ, ਪੰਜਾਬ ਦੇ ਗਰਾਊਂਡਾਂ ਦੇ ਨਾਲ ਦੁਬਾਰਾ ਤੋਂ ਨੌਜਵਾਨੀ ਜੁੜਨੀ ਸ਼ੁਰੂ ਹੋ ਗਈ। ਇੱਕ ਬਹੁਤ ਖੁਸ਼ੀ ਵਾਲੀ ਗੱਲ ਆ ਨਾ ਕਿ ਨੌਜਵਾਨੀ ਦੁਬਾਰਾ ਤੋਂ ਗਰਾਊਂਡਾਂ ਦੇ ਵਿੱਚ ਪਰਤ ਰਹੀ ਆ। ਇਹ ਮੇਰੇ ਪਿੰਡ ਦਾ ਗਰਾਊਂਡ ਆ, ਜਿੱਥੇ ਕਿ ਹੁਣ ਦੁਬਾਰਾ ਤੋਂ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਬਹੁਤ ਗਿਣਤੀ ਦੇ ਵਿੱਚ ਨੌਜਵਾਨ ਆਉਂਦੇ ਆ ਨਾ, ਵੱਖ-ਵੱਖ ਖੇਡਾਂ ਖੇਡਦੇ ਆ। ਕੋਈ ਰੇਸ਼ਾ ਲਾਉਂਦਾ, ਕੋਈ ਕਬੱਡੀ ਖੇਡਦਾ, ਕੋਈ ਕ੍ਰਿਕਟ ਖੇਡਦਾ, ਹੈ ਨਾ। ਇੱਕ ਦੂਸਰੇ ਪਾਸੇ ਗਰਾਊਂਡ ਆ, ਉੱਥੇ 24/7 ਕ੍ਰਿਕਟ ਖੇਡਦੇ ਹੀ ਖੇਡਦੇ ਆ ਮੁੰਡੇ। ਬਹੁਤ ਖੁਸ਼ੀ ਵਾਲੀ ਗੱਲ ਆ, ਹੈ ਨਾ। ਜੇ ਬੰਦਾ ਗਰਾਊਂਡਾਂ ਨਾਲ ਜੁੜੂ ਤਾਂ ਨਸ਼ੇ ਤੋਂ ਵੀ ਬਚਤ ਰਹਿ ਜੂ। ਇੱਕ ਬਹਿਣੀਵਾਲ ਪਿੰਡ ਆ ਮਾਨਸਾ ਜ਼ਿਲ੍ਹੇ ਦਾ, ਬਣਾਵਾਲੀ ਦੇ ਨਾਲ। ਮੈਂ ਜਦੋਂ ਵੀ ਬਣਾਵਾਲੀ ਡਿਊਟੀ 'ਤੇ ਜਾਂਦਾ ਹੁੰਦਾ 5, 5:30 ਵਜੇ, ਮੈਂ ਬਹੁਤ ਵਾਰੀ ਇਹ ਗੱਲ ਨੋਟ ਕੀਤੀ ਆ, ਉਹਦਾ ਘੱਟੋ ਘੱਟ 100 ਚੋਂ 80% ਪਿੰਡ ਨੌਜਵਾਨ ਕੁੜੀਆਂ ਹੋ ਗਈਆਂ, ਮੁੰਡੇ ਹੋ ਗਏ ਨਾ, ਗਰਾਊਂਡ ਦੇ ਵਿੱਚ ਹੁੰਦੇ ਆ ਯਾਰ। ਮੈਂ ਬਹੁਤ ਵਾਰ ਸੋਚਿਆ ਵੀ ਇਹਨਾਂ ਦੀ ਵੀਡੀਓ ਪਾਈਏ ਨਾ, ਫੇਰ ਮੈਂ ਸੋਚ ਜਾਂਦਾ ਵੀ ਚੱਲ ਕਾਹਨੂੰ ਯਾਰ, ਅਗਲਾ ਕਹਿੰਦਾ ਵੀਡੀਓ ਪਾਉਂਦਾ, ਹੈ ਨਾ। ਬਹੁਤ ਚੰਗੀ ਗੱਲ ਆ ਬਈ, ਗਰਾਊਂਡਾਂ ਦੇ ਨਾਲ ਦੁਬਾਰਾ ਤੋਂ ਨੌਜਵਾਨ ਜੁੜ ਰਹੇ ਆ। ਉਹਨਾਂ ਦਾ ਪਿੰਡ ਕੋਈ ਵਾਲੀਬਾਲ ਖੇਡਦਾ ਹੁੰਦਾ, ਕੋਈ ਆਪਣੀ ਪੁਲਿਸ ਦੀ ਤਿਆਰੀ ਲਾਉਂਦਾ, ਕੋਈ ਕੁਛ ਵੀ ਚੱਲ ਕਰਦਾ, ਪਰ ਗਰਾਊਂਡਾਂ ਦੇ ਵਿੱਚ ਤਾਂ ਹੁੰਦਾ, ਹੈ ਨਾ। ਵਿੱਚੇ ਮੁੰਡੇ, ਵਿੱਚੇ ਕੁੜੀਆਂ, ਇਹ ਇੱਕ ਸ਼ਲਾਘਾ ਕਰਨੀ ਬਣਦੀ ਆ, ਕਿਉਂਕਿ ਜੇ ਕੋਈ ਚੰਗਾ ਕੰਮ ਕਰਦਾ, ਉਹਦੀ ਸ਼ਲਾਘਾ ਵੀ ਕਰਨੀ ਜ਼ਰੂਰੀ ਆ। ਤੇ ਇਹ ਆ ਮੇਰੇ ਪਿੰਡ ਦਾ ਗਰਾਊਂਡ, ਜਿੱਥੇ ਤੁਸੀਂ ਆਹ ਦੇਖ ਰਹੇ ਹੋ ਨੌਜਵਾਨ ਕੋਈ ਰੇਸ ਲਾਉਂਦਾ, ਕੋਈ ਕਬੱਡੀ ਖੇਡਦਾ, ਹੈ ਨਾ। ਆਹ ਤੁਸੀਂ ਕਰਮੂ ਮੁੰਡੇ ਨੂੰ ਤਾਂ ਜਾਣਦੇ ਹੋ, ਜਿਹੜਾ 7-8 ਸਾਲ ਹੋ ਗਏ ਗਰਾਊਂਡਾਂ ਦੇ ਨਾਲ ਜੁੜਿਆ ਹੋਇਆ ਤੇ ਪਰ ਨਾਮ ਵੀ ਬਈ ਬੰਦੇ ਨੇ ਇੰਟਰਨੈਸ਼ਨਲ ਤੱਕ ਕਮਾਇਆ ਹੋਇਆ, ਕਿਉਂਕਿ ਗਰਾਊਂਡ ਬਹੁਤ ਕੁਛ ਦਿੰਦਾ। ਇੱਧਰ ਆਹ ਨੌਜਵਾਨ ਦੇਖੋ, ਕੋਈ ਛਪਾਟੇ ਮਾਰਦਾ, ਕੋਈ ਡੰਡ ਮਾਰਦਾ, ਹੈ ਨਾ। ਇਹ ਹੁਣ ਕਬੱਡੀ ਖੇਡਣਗੇ। ਮੇਰੇ ਪਿੰਡ ਦੀ ਟੀਮ 48 ਕਿੱਲੋ ਤੇ 65 ਕਿੱਲੋ ਦੀ ਵਧੀਆ ਬਣੀ ਜਾਂਦੀ ਹੈ ਬਖੈਰ, ਤੇ ਵਧੀਆ ਚੱਲੀ ਜਾਂਦੇ ਆ। ਵਧੀਆ ਬਈ, ਜਿਹੜਾ ਬੰਦਾ ਮਿਹਨਤ ਕਰਦਾ, ਇੱਕ ਨਾ ਇੱਕ ਦਿਨ ਮਿਹਨਤ ਦਾ ਮੁੱਲ ਤਾਂ ਪੈਂਦਾ ਹੀ ਆ। ਮੈਂ ਇਹ ਚੀਜ਼ਾਂ ਦੇਖ ਕੇ ਬਹੁਤ ਖੁਸ਼ ਹੁੰਦਾ, ਕਿਉਂਕਿ ਹੁਣ ਮੈਂ ਵੀ ਗਰਾਊਂਡ ਦੇ ਵਿੱਚ ਜਾਣ ਲੱਗਾ। 4-5 ਸਾਲ ਹੋ ਗਏ ਬਈ ਆਪਾਂ ਗਰਾਊਂਡ ਦੇ ਵਿੱਚ ਕਦੇ ਗਏ ਨਹੀਂ ਸੀਗੇ, ਤੇ ਹੁਣ ਦੁਬਾਰਾ ਤੋਂ ਮੈਂ ਵੀ ਗਰਾਊਂਡ ਦੇ ਵਿੱਚ ਜਾਂਦਾ ਹੁਣ, ਵਾਹਵਾ ਦਿਨ ਹੋ ਗਏ, ਕਿਉਂਕਿ ਮੈਂ ਆਪਦਾ ਵੇਟ ਘਟਾਉਣਾ ਗਾ। ਬਾਕੀ ਉਂਝ ਵਗ ਜਾਂਦਾ। ਨਾਲੇ ਗਰਾਊਂਡ ਦੇ ਵਿੱਚ ਬਈ ਜੀਅ ਬਹੁਤ ਲੱਗਦਾ ਰਹਿਣਾ, ਬਹੁਤ ਵਧੀਆ ਟਾਈਮ ਸਪੈਂਡ ਹੁੰਦਾ ਉੱਥੇ। ਹਾਸੀਆਂ ਖੇਡੀਆਂ ਕਰਦੇ ਆ, ਮਨ ਦੀ ਟੈਨਸ਼ਨ ਦੂਰ ਹੁੰਦੀ ਹੈ, ਚਾਰ ਬੰਦਿਆਂ ਨਾਲ ਗੱਲਾਂ ਕਰਦੇ ਆ, ਹੈ ਨਾ, ਉੱਥੇ ਵੱਖਰੋ ਵੱਖਰੀਆਂ। ਵਧੀਆ ਯਾਰ, ਘੈਂਟ ਗੱਲਬਾਤ ਆ ਗਰਾਊਂਡਾਂ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਬਈ ਇਹੀ ਚੀਜ਼ਾਂ ਨੇ, ਖੇਤੀ ਜਾਂ ਗਰਾਊਂਡ, ਪੰਜਾਬ ਦੀ ਧਰਤੀ, ਹੈ ਨਾ, ਜਿੱਥੇ ਇਹ ਚੀਜ਼ਾਂ ਹੋਰ ਕਿਤੇ ਨਹੀਂ ਮਿਲਣੀਆਂ। ਜਿਵੇਂ ਬੱਬੂ ਮਾਨ ਨੇ ਗਾਣਾ ਗਾਇਆ ਹੋਇਆ, "ਘੁੰਮ ਕੇ ਮੈਂ ਦੇਖ ਆਇਆ ਦੁਨੀਆ ਇਹ ਸਾਰੀ, ਲੱਭਣੀ ਨਹੀਂ ਮੌਜ ਪੰਜਾਬ ਵਰਗੀ।" ਸਹੀ ਗੱਲ ਆ ਬਈ, ਬਾਕੀ ਪੰਜਾਬ ਵਰਗੀ ਮੌਜ ਕਿਤੇ ਨਹੀਂ ਹੈਗੀ। ਇੱਧਰ ਨੌਜਵਾਨ ਦੇਖੋ, ਆਹ ਕਬੱਡੀ ਖੇਡੀ ਜਾਂਦੇ ਆ ਨਾ, ਲਾਉਂਦੇ ਆ ਜ਼ੋਰ। ਨਾਲੇ ਦੂਜੀ ਗੱਲ ਬਈ, ਸਰੀਰ ਫਿੱਟ ਰਹਿੰਦਾ, ਸਰੀਰ ਤੰਦਰੁਸਤ ਰਹਿੰਦਾ, ਕੋਈ ਸਟ੍ਰੈਸ ਨਹੀਂ ਆਉਂਦੀ ਸਰੀਰ ਨੂੰ, ਵਧੀਆ ਹੱਸ ਖੇਡ ਕੇ ਆਉਂਦਾ ਪੈਂਦਾ, ਹੈ ਨਾ। ਇੱਥੇ ਚਾਰ ਬੰਦਿਆਂ ਨਾਲ ਗੱਲਾਂ ਬਾਤਾਂ ਕਰਦਾ, ਬਹੁਤ ਖੁਸ਼ੀ ਵਾਲੀ ਗੱਲ ਆ ਬਈ। ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਜਿਹੜੇ ਆਉਂਦੇ ਨਹੀਂ ਹੈਗੇ ਭਰਾ ਆਪਣੇ, ਉਹ ਆਇਆ ਕਰੋ। ਆਹ ਦੇਖੋ, ਮੇਰੇ ਪਿੰਡ ਦੇ ਗਰਾਊਂਡ ਦੇ ਵਿੱਚ ਨੌਜਵਾਨ ਨਾ ਕਾਫੀ ਮਾਤਰਾ ਦੇ ਵਿੱਚ ਨੇ। ਜਿਵੇਂ ਇੱਥੇ ਹੈਗੇ, ਨਾਲ ਇਹਦੇ ਕ੍ਰਿਕਟ ਦਾ ਗਰਾਊਂਡ ਹੈ, ਉਹ ਕ੍ਰਿਕਟ ਤਾਂ ਬਈ 24/7 ਚੱਲੀ ਜਾਂਦੀ ਹੈਗੀ।
ਉਹ ਤਾਂ ਬਹੁਤ ਟਾਈਮ ਤੋਂ ਖੇਡਦੇ ਆ ਤੇ ਨਾਮ ਵੀ ਬਹੁਤ ਜਿੱਤਦੇ ਨਾ। ਉਹਨਾਂ ਲਈ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਨੌਜਵਾਨ ਖੇਡਦੇ ਆ, ਵਧੀਆ ਆਪਣਾ ਪ੍ਰੈਕਟਿਸ ਕਰਦੇ ਆ। ਕੋਈ ਸਰਕਾਰੀ ਸਕੂਲਾਂ ਦੇ ਵਿੱਚ ਖੇਡਦਾ। ਲਗਭਗ ਵੀ 100 ਚੋਂ 70 ਕੁ ਪਰਸੈਂਟ ਸਾਡਾ ਵੀ ਪਿੰਡ ਹੁਣ ਜੌੜਕੀਆਂ ਗਰਾਊਂਡਾਂ ਦੇ ਨਾਲ ਜੁੜਨਾ ਸ਼ੁਰੂ ਹੋ ਗਿਆ। ਵਿੱਚ ਦੀ ਕਿਸੇ ਵੀ ਕਾਰਨ ਲਾ ਲਓ ਹੈ ਨਾ, ਚਾਹੇ ਨਸ਼ਿਆਂ ਦੇ ਕਰਕੇ ਕਿਵੇਂ ਵੀ ਲਾ ਲਓ, ਨੌਜਵਾਨੀ ਗਰਾਊਂਡਾਂ ਤੋਂ ਦੂਰ ਹੋ ਗਈ ਸੀਗੀ, ਕੁਛ ਬਾਹਰ ਚਲੇ ਗਏ ਕਿਵੇਂ ਨਾ ਕਿਵੇਂ, ਪਰ ਹੁਣ ਦੁਬਾਰਾ ਤੋਂ ਉਹੀ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਕਿ ਗਰਾਊਂਡ ਦੇ ਨਾਲ ਨੌਜਵਾਨੀ ਜੁੜ ਰਹੀ ਆ। ਬਾਕੀ ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਤੁਹਾਡੇ ਪਿੰਡ ਕੀ ਸਥਿਤੀ ਹੈ ਨਾ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਪੇਜ ਨੂੰ ਕਰ ਲਓ ਫੋਲੋ।